ਸ਼ਹੀਦ ਹੋਇਆ ਤੇ ਇਹੀ ਪੰਜਾਬੀਆਂ ਦਾ ਜਿਹੜੀ ਦਲੇਰੀ ਆ, ਬਹਾਦਰੀ, ਇਸ ਤਰੀ ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਹੈ। ਤੇ ਸਾਰਾ ਪੰਜਾਬ ਦਾ ਜਿਹੜਾ ਦਿਲ ਆ ਉਹ ਪਸੀਜਿਆ ਗਿਆ, ਹਰ ਬੰਦਾ ਦੁਖੀ ਹੋਇਆ, ਹਰ ਬੰਦੇ ਦੀ ਅੱਖ ਨਮ ਹੋਈ ਹੈ। ਤੇ ਸ਼ਰਧਾਂਜਲੀ ਹਾਂ ਬਿਲਕੁਲ ਡੈਫੀਨੇਟਲੀ ਜਿਹੜੀ ਇਹ
ਵਿਰੋਧੀ ਧਿਰ ਦੇਖਦੇ ਹੋ ਤੁਸੀਂ, ਬਹੁਤ ਹੰਗਾਮਾ ਕਰਿਆ, ਹਾਲਾਂਕਿ ਰਾਜਪਾਲ ਵੀ ਇਹ ਗੱਲ ਕਹਿੰਦੇ ਰਹੇ ਵੀ ਤੁਹਾਡੇ ਕੋਲ ਦਿਨ ਬਥੇਰੇ ਹੈਗੇ ਨੇ ਤੇ ਉਹ ਪਰ ਕਿਸਾਨੀ ਤੇ ਅੜੇ।
ਨਹੀਂ, ਰਾਜਪਾਲ ਦੇਖੋ, ਇੱਕ ਵਿਧਾਨ ਸਭਾ ਜਦੋਂ ਚੱਲਦਾ ਨਾ ਤੇ ਉਹਦਾ ਜਿਹੜਾ ਪ੍ਰੋਟੋਕਾਲ ਹੁੰਦਾ, ਪਹਿਲੇ ਦਿਨ ਦਾ ਰਾਜਪਾਲ ਸਾਹਿਬ ਆਪਣਾ ਭਾਸ਼ਣ ਪੇਸ਼ ਕਰਦੇ ਨੇ, ਜਿਹਦੇ ਵਿੱਚ ਉਹ ਸਾਰਾ ਜਿਹੜਾ ਕੀ ਕੀ ਜਿਹੜੇ ਕੰਮਕਾਜ ਹੋਏ ਨੇ ਉਹਦੇ ਬਾਰੇ ਗੱਲਬਾਤ ਕਰਦੇ ਆ। ਤੇ ਉਹਨੂੰ ਪਰ ਵਿਰੋਧੀ ਧਿਰ ਜਦੋਂ ਆਪਣੀ ਤਹਿਜ਼ੀਬ, ਸਲੀਕਾ ਤੇ ਆਪਣਾ ਤਜਰਬਾ ਭੁੱਲ ਜਾਵੇ, ਤਜਰਬਾ ਤਾਂ ਚਲੋ ਇਹਨਾਂ ਨੇ ਪੰਜਾਬ ਦੇ ਨੁਕਸਾਨ ਕਰਨ ਲਈ ਆਪਣਾ ਵਰਤਿਆ, ਤੇ ਉਹ ਮਾੜੀ ਗੱਲ ਆ। ਇਹ ਹੁਣ ਸਰਕਾਰ ਦੀਆਂ ਪ੍ਰਾਪਤੀਆਂ ਨਹੀਂ ਸੁਣਨਾ ਚਾਹੁੰਦੇ, ਸਰਕਾਰ ਦੇ ਕੰਮਾਂ ਨੂੰ ਨਹੀਂ ਸੁਣਨਾ ਚਾਹੁੰਦੇ। ਸੋ ਇਹ ਇਹੋ ਜਿਹੇ ਤਰੀਕੇ, ਹਰ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ, ਹਰ ਗੱਲ ਨੂੰ ਰੱਖਣ ਦਾ ਇੱਕ ਤਰੀਕਾ ਹੁੰਦਾ, ਪਰ ਬੱਚਿਆਂ ਵਾਂਗੂ ਇਸ ਤਰੀਕੇ ਰੌਲਾ ਪਾਉਣਾ ਮੈਂ ਨਹੀਂ ਸਮਝਦੀ ਵੀ ਇਹ ਕੋਈ ਸਿਆਣਪ ਵਾਲੀ ਗੱਲ ਹੈ।
ਹੂੰ ਇੱਕ
ਮੈਨੂੰ ਇਹਦੇ ਬਾਰੇ ਧਿਆਨ ਨਹੀਂ, ਮੈਨੂੰ ਪਤਾ ਨਹੀਂ ਧਮਕੀ ਆਈ ਉਹਨਾਂ ਨੂੰ,
ਉਹ ਕਹਿੰਦੇ ਵੀ ਫਿਰੌਤੀ ਮੰਗੀ ਗਈ ਹੈ ਆਪਣੇ।
वो कह रहे हैं कि दो करोड़ रुपए की फिरौती मांगी गई, मुझे कॉल आई है और मैसेज आए हैं और मैंने डी जी पी को भी शिकायत की है।
ਮੈਨੂੰ ਮੈਨੂੰ ਕੋਈ ਆਈਡੀਆ ਨਹੀਂ ਇਹਦੇ ਬਾਰੇ, ਮੈਂ ਪਤਾ ਕਰਦੀ।
ਤੇ ਇੱਕ ਇੱਕ ਮੈਮ, ਲਗਾਤਾਰ ਐਮਐਸਪੀ ਨੂੰ ਲੈ ਕੇ ਕੱਲ ਪ੍ਰਤਾਪ ਬਾਜਵਾ ਨੇ ਵੀ ਪ੍ਰੈਸ ਕਾਨਫਰੰਸ ਕਰੀ, ਉਹ ਕਹਿੰਦੇ ਵੀ ਐਮਐਸਪੀ ਨੂੰ ਲੈ ਕੇ ਸੂਬਾ ਸਰਕਾਰ ਪਹਿਲਾਂ ਵਾਅਦਾ ਕਰਦੀ ਸੀ, ਅੱਜ ਉਹ ਮੁੱਕਰ ਰਹੇ ਨੇ ਆਪਣੇ।
ਨਹੀਂ ਦੇਖੋ, ਐਮਐਸਪੀ ਦੀ ਅਸੀਂ ਸ਼ੁਰੂਆਤ ਤਾਂ ਕੀਤੀ ਹੈ ਗੰਨੇ ਤੇ ਮੂੰਗ ਦੀ ਫਸਲ ਉੱਤੇ, ਤੇ ਕੇਂਦਰ ਸਰਕਾਰ ਇਸ ਚੀਜ਼ ਉੱਤੇ ਤੁਰੰਤ ਫੈਸਲਾ ਲੈ ਸਕਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਦਿਲੀ ਇੱਛਾ ਤਾਂ ਇਹੀ ਹੈ ਨਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਤੇ ਜਿੰਨਾ ਸਰਕਾਰ ਬਣਨ ਤੋਂ ਬਾਅਦ ਜਿੰਨੇ ਫੰਡਸ ਬਜਟ ਹੁੰਦਾ, ਕਿਉਂਕਿ ਆਉਂਦਾ ਤਜਰਬਾ ਕੰਮ ਕਰਨ ਨਾਲ ਹੀ ਹੈ ਕਿ ਕਿਸ ਤਰੀਕੇ ਕੀ ਹੋ ਸਕਦਾ, ਪਰ ਹਰ ਇੱਕ ਕਿਸਾਨ ਦੇ ਬੱਚੇ ਦੀ ਇੱਛਾ ਤਾਂ ਇਹੀ ਹੁੰਦੀ ਹੈ ਕਿ ਕਿਸਾਨਾਂ ਉੱਤੇ ਐਮਐਸਪੀ ਹੈ ਜਿਹੜੀ ਮਿਲੇ।
ਹੂੰ ਹੂੰ
ਤੇ ਕੇਂਦਰ ਸਰਕਾਰ ਦਾ ਤਾਂ ਇਹ ਬਹੁਤ ਥੋੜ੍ਹੇ ਟਾਈਮ ਦਾ ਕੰਮ ਹੈ, ਕੇਂਦਰ ਸਰਕਾਰ ਇਸ ਉੱਪਰ ਤੁਰੰਤ ਐਕਸ਼ਨ ਲੈ ਸਕਦੀ।
ਇੱਕ ਮੈਮ, ਐਨਓਸੀ ਵਾਲਾ ਕਿੰਨਾ ਫਾਇਦਾ ਦੇਖਦੇ ਹੋ? ਕਿਉਂਕਿ ਤੁਹਾਡੇ ਜੇ ਹਲਕੇ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਤੌਰ ਤੇ ਇਸ਼ੂ ਰਹੇ ਨੇ, ਤੁਸੀਂ ਆਪ ਵੀ ਬਹੁਤ ਇਸ ਚੀਜ਼ ਨੂੰ ਲੈ ਕੇ ਨਾਲ ਫਰਕ ਪਊਗਾ, ਇਸ ਚੀਜ਼ ਨੂੰ ਲੈ ਕੇ ਨਾਲ ਫਰਕ ਪਊਗਾ ਸੁਸਾਇਟੀ ਜਿੰਨੇ ਲੋਕ ਰਹਿ ਰਹੇ ਨੇ ਉੱਥੇ, ਕਿਉਂਕਿ ਸਮੱਸਿਆ ਹੁੰਦੀਆਂ ਹੋਣੀਆਂ ਤੁਹਾਡੇ ਕੋਲ।
ਦੇਖੋ, ਫਰਕ ਤੇ ਪੈਂਦਾ ਹੀ ਹੈ ਜੀ। ਪਹਿਲਾਂ ਐਨ ਓ ਸੀ ਦਾ ਬਹੁਤ ਵੱਡਾ ਮਸਲਾ ਸੀ ਮੇਰੇ ਹਲਕੇ ਦੇ ਵਿੱਚ, ਹੁਣ ਲੋਕਾਂ ਨੂੰ ਰਾਹਤ ਆ ਉਸ ਚੀਜ਼ ਦੀ, ਜਿਹੜਾ ਆਰਾਮ ਦੇ ਨਾਲ ਲੋਕ ਆਪਣਾ ਕੰਮਕਾਜ ਕਰ ਸਕਦੇ, ਅੱਗੇ ਵਧਾ ਸਕਦੇ, ਤੇ ਲੋਕ ਇਸ ਚੀਜ਼ ਤੋਂ ਬਹੁਤ ਖੁਸ਼ ਨੇ।
ਹੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ
ਸ਼ਹੀਦ ਹੋਇਆ ਤੇ ਇਹੀ ਪੰਜਾਬੀਆਂ ਦਾ ਜਿਹੜੀ ਦਲੇਰੀ ਆ, ਬਹਾਦਰੀ, ਇਸ ਤਰੀ ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ। ਤੇ ਸਾਰਾ ਪੰਜਾਬ ਦਾ ਜਿਹੜਾ ਦਿਲ ਆ ਉਹ ਪਸੀਜਿਆ ਗਿਆ, ਹਰ ਬੰਦਾ ਦੁਖੀ ਹੋਇਆ, ਹਰ ਬੰਦੇ ਦੀ ਅੱਖ ਨਮ ਹੋਈ ਹੈ। ਤੇ ਸ਼ਰਧਾਂਜਲੀ ਹਾਂ, ਬਿਲਕੁਲ, ਡੈਫੀਨੇਟਲੀ ਜਿਹੜੀ ਇੱਥੇ
ਵਿਰੋਧੀ ਧਿਰ ਦੇਖਦੇ ਹੋ ਤੁਸੀਂ, ਬਹੁਤ ਹੰਗਾਮਾ ਕਰਿਆ, ਹਾਲਾਂਕਿ ਰਾਜਪਾਲ ਵੀ ਇਹ ਗੱਲ ਕਹਿੰਦੇ ਰਹੇ ਵੀ ਤੁਹਾਡੇ ਕੋਲ ਦਿਨ ਬਥੇਰੇ ਹੈਗੇ ਨੇ ਤੇ ਉਹ ਪਰ ਕਿਸਾਨੀ ਤੇ ਅੜੇ।
ਨਹੀਂ, ਰਾਜਪਾਲ ਦੇਖੋ, ਇੱਕ ਵਿਧਾਨ ਸਭਾ ਜਦੋਂ ਚੱਲਦਾ ਨਾ ਤੇ ਉਹਦਾ ਜਿਹੜਾ ਪ੍ਰੋਟੋਕਾਲ ਹੁੰਦਾ, ਪਹਿਲੇ ਦਿਨ ਦਾ ਰਾਜਪਾਲ ਸਾਹਿਬ ਆਪਣਾ ਭਾਸ਼ਣ ਪੇਸ਼ ਕਰਦੇ ਨੇ, ਜਿਹਦੇ ਵਿੱਚ ਉਹ ਸਾਰਾ ਜਿਹੜਾ ਕੀ ਕੀ ਜਿਹੜੇ ਕੰਮਕਾਜ ਹੋਏ ਨੇ ਉਹਦੇ ਬਾਰੇ ਗੱਲਬਾਤ ਕਰਦੇ ਆ। ਤੇ ਉਹਨੂੰ ਪਰ ਵਿਰੋਧੀ ਧਿਰ ਜਦੋਂ ਆਪਣੀ ਤਹਿਜ਼ੀਬ, ਸਲੀਕਾ ਤੇ ਆਪਣਾ ਤਜਰਬਾ ਭੁੱਲ ਜਾਵੇ, ਤਜਰਬਾ ਤਾਂ ਚਲੋ ਇਹਨਾਂ ਨੇ ਪੰਜਾਬ ਦੇ ਨੁਕਸਾਨ ਕਰਨ ਲਈ ਆਪਣਾ ਵਰਤਿਆ, ਤੇ ਉਹ ਮਾੜੀ ਗੱਲ ਆ। ਇਹ ਹੁਣ ਸਰਕਾਰ ਦੀਆਂ ਪ੍ਰਾਪਤੀਆਂ ਨਹੀਂ ਸੁਣਨਾ ਚਾਹੁੰਦੇ, ਸਰਕਾਰ ਦੇ ਕੰਮਾਂ ਨੂੰ ਨਹੀਂ ਸੁਣਨਾ ਚਾਹੁੰਦੇ। ਸੋ ਇਹ ਇਹੋ ਜਿਹੇ ਤਰੀਕੇ, ਹਰ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ, ਹਰ ਗੱਲ ਨੂੰ ਰੱਖਣ ਦਾ ਇੱਕ ਤਰੀਕਾ ਹੁੰਦਾ, ਪਰ ਬੱਚਿਆਂ ਵਾਂਗੂ ਇਸ ਤਰੀਕੇ ਰੌਲਾ ਪਾਉਣਾ ਮੈਂ ਨਹੀਂ ਸਮਝਦੀ ਵੀ ਇਹ ਕੋਈ ਸਿਆਣਪ ਵਾਲੀ ਗੱਲ ਹੈ।
ਇੱਕ
ਮੈਨੂੰ ਇਹਦੇ ਬਾਰੇ ਧਿਆਨ ਨਹੀਂ, ਮੈਨੂੰ ਪਤਾ ਨਹੀਂ ਧਮਕੀ ਆਈ ਉਹਨਾਂ ਨੂੰ।
ਉਹ ਕਹਿੰਦੇ ਵੀ ਫਿਰੌਤੀ ਮੰਗੀ ਗਈ ਹੈ ਫਿਰ।
वो कह रहे हैं कि दो करोड़ रुपए की फिरौती मांगी गई, मुझे कॉल आई है और मैसेज आए हैं और मैंने डी जी पी को भी शिकायत की है।
ਮੈਨੂੰ ਮੈਨੂੰ ਕੋਈ ਆਈਡੀਆ ਨਹੀਂ ਜੀ ਇਹਦੇ ਬਾਰੇ, ਮੈਂ ਪਤਾ ਕਰਦੀ।
ਤੇ ਇੱਕ ਇੱਕ ਮੈਮ, ਲਗਾਤਾਰ ਐਮਐਸਪੀ ਨੂੰ ਲੈ ਕੇ ਕੱਲ ਪ੍ਰਤਾਪ ਬਾਜਵਾ ਨੇ ਵੀ ਪ੍ਰੈਸ ਕਾਨਫਰੰਸ ਕਰੀ, ਉਹ ਕਹਿੰਦੇ ਵੀ ਐਮਐਸਪੀ ਨੂੰ ਲੈ ਕੇ ਸੂਬਾ ਸਰਕਾਰ ਅ, ਪਹਿਲਾਂ ਵਾਅਦਾ ਕਰਦੀ ਸੀ, ਅੱਜ ਉਹ ਮੁੱਕਰ ਰਹੇ ਨੇ ਆਪਣੇ।
ਨਹੀਂ ਦੇਖੋ, ਐਮਐਸਪੀ ਦੀ ਅਸੀਂ ਸ਼ੁਰੂਆਤ ਤਾਂ ਕੀਤੀ ਹੈ ਗੰਨੇ ਤੇ ਮੂੰਗ ਦੀ ਫਸਲ ਉੱਤੇ, ਤੇ ਕੇਂਦਰ ਸਰਕਾਰ ਇਸ ਚੀਜ਼ ਉੱਤੇ ਤੁਰੰਤ ਫੈਸਲਾ ਲੈ ਸਕਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਦਿਲੀ ਇੱਛਾ ਤਾਂ ਇਹੀ ਹੈ ਨਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਤੇ ਜਿੰਨਾ ਸਰਕਾਰ ਬਣਨ ਤੋਂ ਬਾਅਦ ਜਿੰਨੇ ਫੰਡਸ ਬਜਟ ਹੁੰਦਾ, ਕਿਉਂਕਿ ਆਉਂਦਾ ਤਜਰਬਾ ਕੰਮ ਕਰਨ ਨਾਲ ਹੀ ਹੈ ਕਿ ਕਿਸ ਤਰੀਕੇ ਕੀ ਹੋ ਸਕਦਾ, ਪਰ ਹਰ ਇੱਕ ਕਿਸਾਨ ਦੇ ਬੱਚੇ ਦੀ ਇੱਛਾ ਤੇ ਇਹੀ ਹੁੰਦੀ ਹੈ ਕਿ ਕਿਸਾਨਾਂ ਉੱਤੇ ਐਮਐਸਪੀ ਹੈ ਜਿਹੜੀ ਮਿਲੇ।
ਹੂੰ ਹਾਂ।
ਤੇ ਕੇਂਦਰ ਸਰਕਾਰ ਦਾ ਤਾਂ ਇਹ ਬਹੁਤ ਥੋੜ੍ਹੇ ਟਾਈਮ ਦਾ ਕੰਮ ਹੈ, ਕੇਂਦਰ ਸਰਕਾਰ ਇਸ ਉੱਪਰ ਤੁਰੰਤ ਐਕਸ਼ਨ ਲੈ ਸਕਦੀ।
ਇੱਕ ਮੈਮ, ਐਨਓਸੀ ਵਾਲਾ ਕਿੰਨਾ ਫਾਇਦਾ ਦੇਖਦੇ ਹੋ? ਕਿਉਂਕਿ ਤੁਹਾਡੇ ਜੇ ਅ, ਹਲਕੇ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਤੌਰ ਤੇ ਇਸ਼ੂ ਰਹੇ ਨੇ, ਤੁਸੀਂ ਆਪ ਵੀ ਬਹੁਤ ਇਸ ਚੀਜ਼ ਨੂੰ ਲੈ ਕੇ ਅ, ਅ, ਨਾਲ ਅ, ਫਰਕ ਪਊਗਾ ਇਸ ਚੀਜ਼ ਨੂੰ ਲੈ ਕੇ ਅ, ਅ, ਨਾਲ ਅ, ਫਰਕ ਪਊਗਾ ਸੁਸਾਇਟੀ ਜਿੰਨੇ ਲੋਕ ਰਹਿ ਰਹੇ ਨੇ ਉੱਥੇ, ਕਿਉਂਕਿ ਸਮੱਸਿਆ ਹੁੰਦੀਆਂ ਹੋਣੀਆਂ ਤੁਹਾਡੇ ਕੋਲ।
ਦੇਖੋ, ਫਰਕ ਤੇ ਪੈਂਦਾ ਹੀ ਹੈ ਜੀ। ਪਹਿਲਾਂ ਐਨ ਓ ਸੀ ਦਾ ਬਹੁਤ ਵੱਡਾ ਮਸਲਾ ਸੀ ਮੇਰੇ ਹਲਕੇ ਦੇ ਵਿੱਚ, ਹੁਣ ਲੋਕਾਂ ਨੂੰ ਰਾਹਤ ਆ ਉਸ ਚੀਜ਼ ਦੀ, ਜਿਹੜਾ ਆਰਾਮ ਦੇ ਨਾਲ ਲੋਕ ਆਪਣਾ ਕੰਮਕਾਜ ਕਰ ਸਕਦੇ, ਅੱਗੇ ਵਧਾ ਸਕਦੇ, ਤੇ ਲੋਕ ਇਸ ਚੀਜ਼ ਤੋਂ ਬਹੁਤ ਖੁਸ਼ ਨੇ।
ਚਲੋ, ਬਹੁਤ ਬਹੁਤ ਧੰਨਵਾਦ ਤੇ।